ਪਰਦਾਨ ਬਾਜੀ ਉਹਲੇ ਤੇ ਹਰ ਹਾਂਜੀ ਬੋਕਣ ਅੱਜ ਕ੍ਰਿਪ ਭਾਨਿਕੜ ਬਲੌਕ ਦੀ ਚਿੱਕਾ ਖਾਲਸਾ ਵਾਹਿਗੁਰੂ ਜੀ ਫਤਿਹ ਗੁਰੂ ਸਾਹਿਬ ਦਾ ਕਤਾਨਪੋਟ ਸ਼ੁਕਰਿਆ ਜਿੱਥੇ ਵੀ ਅਸੀਂ ਜਾਂਦੇ ਸੰਗਤਾਂ ਬਹੁਤ ਪਿਆਰ ਬਖਸ਼ਦੀਆਂ ਅਜ ਪੁਹਾਣੀਗੜ੍ਹ ਦੀ ਜਿਹੜੀ ਇਹ ਬਲੌਕ ਦੀ ਆ ਬਹੁਤ ਵੱਡੀ ਇਤਿਦਾਦ ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਸਿੰਘਾਂ ਨੇ ਸੇਵਾ ਲਈ ਤੇ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਇਹ ਸਹਿਯੋਗ ਦਿੱਤਾ ਸਾਰਿਆਂ ਦਾ तहे ਦਿਲੋਂ ਤਹਿਦਿਲ ਕਰਦੇ ਆ ਇੱਕ EKF ਇੰਟਰਨੈਸ਼ਨਲ ਐਸੋਸੀਏਸ਼ਨ ਅਮੀ ਜਿੱਤੇ ਬੰਦੇ ਕੋਈ ਡਾਟਾ ਤੋਂਡੇ ਵੱਲੋਂ ਜਿਹੜਾ ਪ੍ਰੈਸਰ ਪੀਸ ਕੀਤੀ ਹੈ ਕਿ ਮਾਮਲਾ ਕੀ ਸੀ ਮੇਰੇ ਮੀਨੂ ਉਹਦੇ ਬਾਰੇ ਵਿੱਚ ਕੁਝ ਇਸ ਇਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਕੋਈ ਇਹੋ ਜਿਹੀ ਕੋਈ ਥੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ ਉਹਨੂੰ ਕੁਝ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ ਉਹਦੇ ਵਾਸਤੇ ਸਾਡੇ ਨਾਲ ਸਪਸ਼ਟ ਕਰ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਸ ਨਾਲ ਕੋਈ ਲੈਣਾ ਦੇਣਾ ਨਹੀਂਗਾ ਉਹ ਜਿਹੜੀ ਇੱਕ ਜੋ ਕੁਝ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਵੇ ਹਾਂ ਸਭਨੇ ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਹੀ ਕਹਿ ਰਹੇ ਨੇ ਵੀ ਅਸੀਂ ਜਿਹੜੇ țeਲਾਂ ਦੇ ਵਿੱਚ ਨੇ ਉਹਨਾਂ ਨੂੰ ਜਿਹੜਾ ਬਾਹਰ ਘਟਾਵਾਗੇ ਐਸਜੀਪੀਸੀ ਜਾਂ ਹੋਰ ਜਿਹੜੇ ਜਥੇਬੰਦੀਆਂ ਹੈ ਹੈਪੀ ਸੂਨ ਹੁਣ ਤੱਕ ਕਿਉਂ ਨਹੀਂ ਕੋਸ਼ਿਸ਼ ਕਰ ਰਹੇ ਦੇ ਜਿੰਨਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਲਿਆ ਕਰਵਾਇਆ ਮੇਰਾ ਖਿਆਲ ਹੈ ਕੁਝ ਤੇ ਰਾਤ ਤੇ ਸਰਕਾਰ ਚ ਵੀ ਰਈਆਂ ਉਸ ਟਾਈਮ ਤੇ ਜਿਹੜੀਆਂ ਅੱਜ ਦਾਵਾ ਕਰਦੀਆਂ ਕਿ ਅਸੀਂ ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦਵਾਂਗੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀ ਇਹ ਤਾਂ ਸਾਫ ਹੁੰਦੀ ਜੇ ਉਹ ਛੱਡਣਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਹੋਣੇ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਤੋਂ ਕਹਿੰਦੀਆਂ ਕੋਸ਼ਿਸ਼ ਆ ਕਰਦੇ ਆ ਕੋਸ਼ਿਸ਼ ਨਾ ਤੇ ਹੁਣ ਦੇਖੋ ਕਿ ਬੇਦਬੀ ਦੇ ਗੁਰੂ ਸਾਹਿਬ ਦੀ ਬੇਦਬੀ ਦੇ ਉੱਪਰ ਕਾਨੂੰਨ ਬਣਾਉਣ ਵਾਸਤੇ ਉਹ ਸਾਰੀਆਂ ਧਿਰਾਂ ਦਾ ਕੀ ਹੋ ਰਿਹਾ ਫਿਰ ਉਹ ਉਹ ਜਿਹੜਾ ਕਿ ਲੋਕਾਂ ਨੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀਗੀ ਕਿਉਂ ਕਿ ਅਜੇ ਦੇਖੋ ਕਿਉਂ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜ਼ੀ ਲਾ ਕੇ ਬੈਠਾ ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲੇਆ ਮਤੀ ਜਾਂ ਪੰਜਾਬ ਦੇ ਮਸਲਿਆਂ ਪਰ ਵੀ ਕੋਈ ਵੀ ਸਿਰ ਦਤਾ ਨਹੀਂ ਗੀ ਸਾਰੇ ਜੋ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜਾ ਕੋਈ ਵਪਾਰੀ ਹੋਣ ਪੰਜਾਬ ਦੇ ਕੋਈ ਮਾਸਟਰ ਹੋਣ ਕੋਈ ਕੋ ਜੋ ਧਰਨੇ ਮਜਾਰੇ ਜੋ ਮਰਜੀ ਕਰਨ ਜੋ ਉਹਨਾਂ ਦਾ ਲੋਕਤੰਤਰੀ ਆਖਿਆ ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ ਨਾ ਉਹ ਤੇ ਕੋਈ ਅਸਰ ਕੀਤਾ ਜਾਂਦਾ ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤੇ ਲੱਗੇ ਨੇ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਈ ਨੂੰ ਦੇ ਕੇ ਜਾਂ ਨਹੀਂ ਸਾ ਜੇ ਉਦੋਂ ਬਾਅਦ ਤੋਂ ਠੀਕ ਹੈ ਕਿ ਉਹਨਾਂ ਨੇ ਫੋਨ ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਜੀ ਗੱਲ ਨਹੀਂ ਹੋਈ ਤੇ ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ ਸਾਰਿਆਂ ਨੂੰ ਸਿਰਤਾ ਨਾਲ ਯਤਨ ਕਰਨ ਦੀ ਲੋੜ ਆ ਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ ਕਿਉਂਕਿ ਆ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀਪੁਰ ਬਿਆ ਉਹ ਮਨਾਉਣ ਵਾਸਤੇ ਸਰਕਾਰਾਂ ਵੀ ਯਾਨੀ ਐਸੀ ਮਨਾਵਾਂਗੇ ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ ਧਰਮ ਦੀ ਆਜ਼ਾਦੀ ਲੋਕਾਂ ਦੀ ਆਜ਼ਾਦੀ ਮਨੁੱਖੀ ਅਧਿਕਾਰਾਂ ਦਾ ਜਿਹੜਾ ਸਟਾਰ ਆ ਉਹ ਉਹ ਹੱਲ ਕਰਨਾ ਚਾਹੀਦਾ ਹੈ ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿਹਨੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦਾਰੀ ਗੱਲ ਹੈ ਉਹਨੂੰ ਉਹਨਾਂ ਨੂੰ ਬਤਾ ਬਪੂ ਜੀ ਜਦੋਂ ਪੰਡਿਤ ਬਰੀ ਕਮੇਟੀ ਤੁਹਾਨੂੰ ਮਿਲਿਆ ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸਲਿੱਕਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ ਤੇ ਅਸੀਂ ਕਹਿੰਦੇ ਕਿ ਤੁਸੀਂ ਆਪਣਾ ਕਾਰਜ ਕਰੋ ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੈਣ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂ ਲੱਗਦਾ ਤੁਹਾਡੇ ਕੋਲ ਨੂੰ ਮੀਟਿੰਗਾਂ ਕੀਤੀਆਂ ਜਾ ਰਹੀਆਂ 2027 ਨੂੰ ਕਿ ਕੀ ਰਣਨੀਤੀ ਜਿਹੜੀ ਤੱਕ ਇਹ ਠੀਕ ਹੈ ਜੀ 2027 ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋ ਜਾ ਰਹੇ ਆ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੇ ਅਕਾਲੀਰਲ ਵਾਰਿਸ ਪੰਜਾਬ ਦੀ ਜਥੇਬੰਦੀ ਆ ਜਾਂ ਅਮਰਪਾਲ ਸਿੰਘ ਆ ਕਿ ਉਹਨਾਂ ਨੇ ਜੇ ਥੋੜਾ ਟਾਈਮ 6 ਮਹੀਨੇ ਵਿੱਚ ਰਿਹਾ ਤਾਂ ਪੰਜਾਬ ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਹੇ ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹ ਜਿਹੜੇ ਜਿਹਨਾਂ ਨੂੰ ਪੂਰੀ ਸਮਝ ਵੀ ਹੋ ਜਿਹੜੇ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹਾਂ ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ ਪੰਜਾਬ ਦੀ ਜਵਾਨੀ ਵਾਸਤੇ ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹ ਉਹ ਖਮੇਜਾ ਉਹਨਾਂ ਨੂੰ ਗੇਲਤ ਰੱਖਿਆ ਹੋਇਆ ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰੇ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਨਸਕਾਰ ਜਨ ਪੰਜਾਬ ਤੇ ਲੋਕ ਸਭਾ ਤੋਂ ਵੱਧ ਵੋਟਾਂ ਨਾਲ ਰਾਜ ਕਰਦੇ ਜੀ ਲੋਕ ਸਭਾ ਜਿਹੜੀ ਦਾ ਪ੍ਰਸ਼ੀਧ ਚੋਂ ਲੜੋਗੇ ਇਹ ਜੀ ਅਸੀਂ ਆਪਣੀ ਟੀਮ ਨਾਲ ਵਿਚਾਰ ਕਰਾਂਗੇ ਜੇ ਤੇ ਸਪਾਰਟੀ ਦਾ ਕੋਈ ਰਾਏ ਇਹ ਤੇ ਫੇਰ ਅੱਜ ਅੱਜ ਕੋਈ ਇਹਦੇ ਬਾਰੇ ਫੈਸਲਾ ਨਹੀਂ ਕਿ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਜੀਤ ਖਾਲਸਾ ਦਾ ਮੁਲਕ ਪਾਕਿਸਤਾਨ ਨੂੰ ਉਹਨੂੰ ਤੇ ਕਿਹਦੀ ਨਹੀਂ ਮੇਰੇ ਖਿਆਲ ਸਰਬਜੀਤ ਉਹ ਨਹੀਂ ਸਾਡੇ ਨਾਲ ਆ ਦਿਨ ਰਾਤ ਇਕੱਠੇ ਆ ਸੀ ਤਾਂ ਇਕੱਠੇ ਚੋਰਾਂ ਲੜੂਗੇ ਇਕੱਠੇ ਹੀ ਹੁੰਦੇ ਸੀ ਸਾਰੇ ਇਕੱਠੇ ਜੇ ਮੈਂ ਆਪਣੀ ਸੀ ਕਹਿੰਦੇ ਨੂੰ ਸਾਰੇ ਜਿੱਥੇ ਵੀ ਹੁੰਦੇ ਨੇ ਇਕੱਠੇ ਹੋ ਕੇ ਚੋਰ ਲੜਦੇ ਸੀ ਤੇ ਮੈਨੂੰ ਸੁਣ ਦਿਖ ਰਹੇ ਨੇ ਤੇ ਇਹ ਜਦ ਸਮਾਂ ਆਉਣ ਤੇ ਚੋਣ ਆਊਗੀ ਸਮਾਂ ਆਊਗਾ ਉਸ ਟਾਈਮ ਤੇ ਅਸੀਂ ਦੇਖਦੇ ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ ਚ ਉਹਦਾ ਵਿਸਤਾਰ ਕਰ ਰਹੇ ਆ ਸਾਰੀਆਂ ਸੰਗਠਨਾਂ ਉਹਦੇ ਨਾਲ ਜੋੜ ਰਹੇ ਆ ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ ਉਹਨੂੰ ਉਹਦੇ ਸਾਹਦੇ ਅੱਗੇ ਜਪ ਜੀ ਜੇ 27 ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ ਹਾਂਜੀ ਹਾਂਜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ ਸਰੋਮਣੀ ਕਮੇਟੀ ਦੀ ਦਿਸ਼ਾ ਨੂੰ ਕਦੋਂ ਵੀ ਆ ਜਾਂਦੀ ਆ ਜਲਦੀ ਆਜੇ ਤੇ ਦੇਰ ਨੂੰ ਆਜੇ ਉਹਦੇ ਵਾਸਤੇ ਕਿਉਂਕਿ ਸ਼ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨੰਗਾਹ ਰਿਆ ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾ ਹੋ ਚੁੱਕਾ ਤੂੰ ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਜ਼ੋਰ ਹੈ ਕਿ ਸਾਡੀ ਸ਼ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ ਇਸ ਕਰਕੇ ਜੋ ਇਹ ਹਾਲਾਤ ਬਣੇ ਪਏ ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼ਰੋਮਣੀ ਕਮੇਟੀ ਚ ਵੀ ਸਾਡੀ ਜਥੇਬੰਦੀ ਪੂਰੀ ਜੋਰ ਸ਼ੋਰ ਨਾਲ ਇਹ ਭਾਗ ਲਵੇ।